ਬਹੁਤ ਹੀ ਸਤਿਕਾਰਯੋਗ ਇਸਤਰੀ ਅਕਾਲੀ ਦਲ ਦੇ ਕਾਨਫਰੰਸ ਵਿੱਚ ਮਾਈ ਭਾਗੋ, ਮਾਤਾ ਭਾਗ ਕੌਰ ਜੀ ਨੂੰ ਸਮਰਪਿਤ ਇਸ ਇਤਿਹਾਸਿਕ ਇਕੱਠ ਵਿੱਚ ਹਿੱਸਾ ਲੈਣ ਵਾਸਤੇ ਆਏ ਪਿੰਡਾਂ ਚੋਂ, ਸ਼ਹਿਰਾਂ ਚੋਂ ਮੇਰੀਆਂ ਮਾਤਾ ਤੇ ਭੈਣੋ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲੇ ਮੈਂ ਵਧਾਈ ਦੇਣਾ ਚਾਹਣਾ ਇਸਤਰੀ ਅਕਾਲੀ ਦਲ ਦੀਆਂ ਸਾਰੀ ਲੀਡਰਸ਼ਿਪ ਨੂੰ, ਵਰਕਰ ਨੂੰ ਤੇ ਖਾਸ ਕਰਕੇ ਇਸਤਰੀ ਅਕਾਲੀ ਦਲ ਦੀ ਪ੍ਰਧਾਨ ਬੀਬੀ ਹਰਗੋਬਿੰਦ ਕੌਰ ਜੀ ਨੂੰ, ਜਿਨ੍ਹਾਂ ਨੇ ਪਿਛਲੇ 3-4 ਮਹੀਨਿਆਂ ਤੋਂ ਪਿੰਡ-ਪਿੰਡ ਜਾ ਕੇ, ਘਰਾਂ 'ਚ ਜਾ ਕੇ, ਸ਼ਹਿਰਾਂ 'ਚ ਜਾ ਕੇ ਬੀਬੀਆਂ ਨੂੰ ਸ਼੍ਰੋਮਣੀ ਅਕਾਲੀ ਦਲ ਵਿੱਚ ਇੱਕ ਵੱਡੀ ਤਾਕਤ ਬਣਨ ਵਾਸਤੇ ਪ੍ਰੇਰਿਆ। ਤੇ ਅੱਜ ਤੁਹਾਡੇ ਸਾਹਮਣੇ ਹੈ ਕਿ ਐਡਾ ਵੱਡਾ ਇਕੱਠ ਕੱਲੀ ਬੀਬੀਆਂ ਦਾ ਕੀਤਾ ਗਿਆ ਹੈ ਇਸਤਰੀ ਅਕਾਲੀ ਦਲ ਦੇ ਵਰਕਰਾਂ ਨੇ, ਤੇ ਮੈਂ ਸਾਰਿਆਂ ਨੂੰ ਵਧਾਈ ਦੇਣਾ ਚਾਹਣਾ। ਬੀਬੀਆਂ ਕੋਲੇ ਬਹੁਤ ਵੱਡੀ ਸ਼ਕਤੀ ਹੈ। ਤੁਸੀਂ ਸਰਕਾਰਾਂ ਬਣਾ ਸਕਦੇ ਹੋ, ਤੁਸੀਂ ਸਰਕਾਰਾਂ ਹਟਾ ਸਕਦੇ ਹੋ, ਪਰ ਜਦੋਂ ਆਪਾਂ ਬਗੈਰ ਸੋਚੇ ਸਮਝੇ ਜਿਹੜੀ ਆਪਣੇ ਕੋਲੇ ਵੋਟ ਦੀ ਤਾਕਤ ਹੈ ਉਹਦੀ ਵਰਤੋਂ ਕਰਦੇ ਰਹੇ ਹਾਂ, ਉਹੀ ਕਾਰਨ ਹੈ ਕਿ ਆਪਣੀਆਂ ਤਕਲੀਫਾਂ ਵੱਧ ਗਈਆਂ। ਜੇ ਤੁਸੀਂ ਪੰਜਾਬ ਦਾ ਇਤਿਹਾਸ ਦੇਖੋ, ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਕੌਮ ਦੀ ਪੰਥ ਦੀ ਇੱਕੋ ਇੱਕ ਪਾਰਟੀ, ਨੁਮਾਇੰਦਾ ਪਾਰਟੀ ਹੈ। ਇਸ ਸੂਬੇ ਵਿੱਚ ਜਿੰਨੀਆਂ ਦੂਜੀਆਂ ਵਿਰੋਧੀ ਪਾਰਟੀਆਂ, ਸਾਰੀ ਦਿੱਲੀ ਦੀ ਹੁਕਮਰਾਨਾਂ ਦੀਆਂ ਪਾਰਟੀਆਂ, ਜਿਨ੍ਹਾਂ ਨੂੰ ਪੰਜਾਬ ਪ੍ਰਤੀ, ਗਰੀਬ ਪ੍ਰਤੀ ਤੇ ਪੰਜਾਬ ਦੀਆਂ ਮੁਸ਼ਕਲਾਂ ਪ੍ਰਤੀ ਕੋਈ ਪਤਾ ਨਹੀਂ। ਤੁਸੀਂ ਸਾਰੇ ਜਾਣਦੇ ਹੋ, ਆਪਣੀ ਗਰੀਬ ਪਰਿਵਾਰਾਂ ਨੂੰ, ਬੀਬੀਆਂ ਨੂੰ ਜੇ ਸਹੂਲਤਾਂ ਦਿੱਤੀਆਂ, ਮਿਲਣੀਆਂ ਸ਼ੁਰੂ ਹੋਈਆਂ, ਉਹ ਸਾਰੀਆਂ ਸਹੂਲਤਾਂ ਬਾਪੂ ਬਾਦਲ ਦੀ ਸਰਕਾਰਾਂ ਦੇ ਦੌਰਾਨ ਹੀ ਹੋਇਆ ਤੁਸੀਂ ਜਾਣਦੇ ਹੋ, ਬਾਪੂ ਬਾਦਲ ਕਿੰਨੇ ਸਾਲ ਤੋਂ ਇਸ ਇਲਾਕੇ ਦੇ ਤੇ ਸੂਬੇ ਦੀ ਸੇਵਾ ਕਰਦੇ ਰਹੇ। ਅੱਜ ਉਹ ਆਪਣੇ ਵਿੱਚ ਨਹੀਂ, ਪਰ ਅੱਜ ਆਪਾਂ ਨੂੰ ਸਾਰਾ ਯਾਦ ਆਉਂਦਾ ਹੈ ਕਿ ਕਿਵੇਂ ਬਾਪੂ ਬਾਦਲ ਘਰਾਂ 'ਚ ਆ ਕੇ ਬੀਬੀਆਂ ਨੂੰ, ਮਾਤਾ ਨੂੰ ਮਿਲ ਕੇ ਉਹਨਾਂ ਦੀਆਂ ਮੁਸ਼ਕਲਾਂ ਸਮਝਦੇ ਹੁੰਦੇ ਸੀ। ਉਹਨਾਂ ਦੀਆਂ ਮੁਸ਼ਕਲਾਂ ਸਮਝ ਕੇ ਹੀ ਉਹਨਾਂ ਨੇ ਦੇਖਿਆ ਕਿ ਗਰੀਬ ਜਨਤਾ ਨੂੰ ਹਰ ਕਿਸਮ ਦੀ ਸਹੂਲਤ ਦਿੱਤੀ ਜਾਏ। ਤੇ ਜਦੋਂ ਬਾਪੂ ਬਾਦਲ ਮੁੱਖ ਮੰਤਰੀ ਬਣੇ, ਉਹਨਾਂ ਨੇ ਆਟਾ ਦਾਲ ਦੇਣਾ ਸ਼ੁਰੂ ਕੀਤਾ, ਨੀਲੇ ਕਾਰਡ ਬਣਾਏ। ਬਾਪੂ ਬਾਦਲ ਨੇ ਲੜਕੀਆਂ ਦੀ ਸ਼ਾਦੀ ਵਾਸਤੇ ਸ਼ਗਨ ਸਕੀਮ ਚਾਲੂ ਕੀਤੀ, ਬਜ਼ੁਰਗ ਮਾਈਆਂ ਨੂੰ ਪੈਨਸ਼ਨ ਦੇਣਾ ਸ਼ੁਰੂ ਕੀਤਾ। ਬਾਪੂ ਬਾਦਲ ਨੇ ਜਿਹੜੇ ਐਸਸੀ ਬੱਚੇ ਐ, ਉਹਨਾਂ ਦੀ ਪੜ੍ਹਾਈ ਵਾਸਤੇ ਸਕਾਲਰਸ਼ਿਪ ਦੇਣੀ ਸ਼ੁਰੂ ਕੀਤੀ ਤੇ ਬਾਪੂ ਬਾਦਲ ਨੇ ਨਰਸਰੀ ਤੋਂ ਲੈ ਕੇ ਕਾਲਜ ਤੱਕ ਬੀਬੀਆਂ ਦੀ ਪੜ੍ਹਾਈ ਮੁਫਤ ਕੀਤੀ। ਵੀ ਬਾਪੂ ਬਾਦਲ ਤਾਂ ਜਦੋਂ ਚਾਹੁੰਦੇ ਸੀ ਕਿ ਜਦੋਂ ਮੇਰੀਆਂ ਬੀਬੀਆਂ ਬੱਚੀਆਂ 10ਵੀਂ, 11ਵੀਂ, 12ਵੀਂ ਜਾਣ, ਉਹਨਾਂ ਨੂੰ ਸਕੂਲ ਜਾਣ ਦੀ ਤਕਲੀਫ ਨਾ ਹੋਏ, ਸਾਈਕਲ ਵੀ ਦੇਣੇ ਸ਼ੁਰੂ ਕੀਤੇ। ਬਾਪੂ ਬਾਦਲ ਦੇ ਟਾਈਮ ਤੁਸੀਂ ਜਾਣਦੇ ਹੋ, ਜਿਹੜੀਆਂ ਨੌਕਰੀਆਂ ਸੀ, ਉਹਦੇ ਵੱਧ ਤੋਂ ਵੱਧ ਬੱਚਿਆਂ ਨੂੰ ਹੀ, ਲੜਕੀਆਂ ਨੂੰ ਨੌਕਰੀਆਂ ਦਿੱਤੀਆਂ ਜਾਂਦੀਆਂ ਸੀ। ਆ ਜਿਹੜੇ ਬਾਪੂ ਬਾਦਲ ਦੇ ਜਿੰਨੇ ਫੈਸਲੇ ਸੀ, ਜਦੋਂ ਕਾਂਗਰਸ ਦੀ ਸਰਕਾਰ ਆਈ ਤੇ ਹੁਣ ਝਾੜੂ ਵਾਲੇ ਆਏ, ਇਹਨਾਂ ਨੇ ਸਾਰਾ ਕੁਝ ਹੀ ਬੰਦ ਕਰ ਦਿੱਤਾ। ਆ ਜਿਹੜੇ ਪੁਲਿਸ ਮਹਿਕਮੇ ਤੁਸੀਂ ਬੀਬੀਆਂ ਦੇਖਦੇ ਹੋ, ਪਹਿਲੇ ਪੰਜਾਬ ਪੁਲਿਸ ਵਿੱਚ ਬੀਬੀਆਂ ਨਹੀਂ ਹੁੰਦੀਆਂ ਸੀ। ਆ ਬੀਬੀਆਂ ਨੂੰ ਪੁਲਿਸ ਭਰਤੀ ਕੀਤਾ, ਬਾਪੂ ਬਾਦਲ ਨੇ ਕੀਤਾ। ਇੱਕ ਮਾਈ ਭਾਗੋ ਜੀ ਦੀ ਨਾਂ ਤੇ ਇੱਕ ਫੌਜ ਦੀ ਬਹੁਤ ਵਧੀਆ ਅਕੈਡਮੀ ਬਣਾਈ ਗਈ ਹੈ ਮੋਹਾਲੀ ਵਿੱਚ, ਜਿੱਥੇ ਬੀਬੀਆਂ ਨੂੰ ਫੌਜ ਵਿੱਚ ਭਰਤੀ ਕਰਨ ਵਾਸਤੇ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਖਾਸ ਕਾਲਜ ਬੀਬੀਆਂ ਵਾਸਤੇ ਖੋਲ੍ਹੇ।